ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਅੱਜ ਪੰਜਾਬ ਦੀ ਧਰਤੀ ਦੇ ਉੱਤੇ ਬੜਾ ਹੀ ਭਾਗਾਂ ਭਰਿਆ ਦਿਨ ਹੈ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ, ਪੰਜਾਬ ਦੇ ਪੜ੍ਹੇ ਲਿਖੇ ਬੱਚੇ, ਸਾਡੇ ਮੁਲਾਜ਼ਮ, ਸਾਡੀਆਂ ਵੱਖ-ਵੱਖ ਜਥੇਬੰਦੀਆਂ ਦੇ ਵਿੱਚ, ਵੱਖ-ਵੱਖ ਡਿਪਾਰਟਮੈਂਟਾਂ ਵਿੱਚ ਕੰਮ ਕਰਦੇ ਹੋਏ ਸਾਰੇ ਵਰਕਰ, ਰਿਟਾਇਰਡ ਮੁਲਾਜ਼ਮ, ਮੌਜੂਦਾ ਮੁਲਾਜ਼ਮ, ਇੱਥੋਂ ਤੱਕ ਕਿ ਯੂਨੀਵਰਸਿਟੀ ਦੇ ਉੱਘੇ ਪ੍ਰੋਫੈਸਰ ਪਾਲੀ ਭੁਪਿੰਦਰ ਜੀ ਤੇ ਉਹਨਾਂ ਦੇ ਨਾਲ ਦੋ ਮੈਡਮ, ਹੋਰ ਟੀਚਰ ਸਾਹਿਬਾਨ, ਯੂਨੀਵਰਸਿਟੀ ਦੇ ਪ੍ਰੋਫੈਸਰ, ਹੋਰ ਬਹੁਤ ਸਾਰੇ ਸੱਜਣ, ਡਾਕਟਰ ਪਿਆਰਾ ਲਾਲ ਗਰਗ ਵਰਗੇ, ਪ੍ਰੋਫੈਸਰ ਮਨਜੀਤ ਸਿੰਘ ਵਰਗੇ, ਕਿਹਦਾ ਕਿਹਦਾ ਨਾਂ ਲਈਏ, ਜਿਸ ਵੀ ਵਿਦਿਆਰਥੀ ਨੇ, ਪੁਰਾਣੇ ਵਿਦਿਆਰਥੀਆਂ ਨੇ ਵੱਖ-ਵੱਖ ਯੂਨੀਵਰਸਿਟੀ ਦੇ ਵਿੱਚ ਪੜ੍ਹੇ, ਚਾਹੇ ਕੋਈ ਪੰਜਾਬ ਯੂਨੀਵਰਸਿਟੀ ਦੇ ਵਿੱਚ ਨਹੀਂ ਵੀ ਪੜ੍ਹਿਆ, ਅੱਜ ਉਸ ਵਿਦਿਆਰਥੀ ਨੇ, ਅੱਜ ਉਸ ਪੁਰਾਣੇ ਰਿਟਾਇਰਡ ਮੁਲਾਜ਼ਮ ਨੇ ਕਿਸੇ ਬਜ਼ੁਰਗ ਦੇ ਵਿੱਚ, ਉਹਦੇ ਵਿੱਚ ਕੋਈ ਵਿਦਿਆਰਥੀ ਪੈਦਾ ਹੋਇਆ, ਉੱਭਰਿਆ, ਸਾਹਮਣੇ ਆਇਆ ਤੇ ਪੰਜਾਬ ਦੇ ਵਿਰਸੇ ਨੂੰ ਉਹਨਾਂ ਦੇ ਵਿੱਚ, ਉਹਨਾਂ ਦੇ ਚਿਹਰਿਆਂ ਤੇ ਉਹਨਾਂ ਨੇ ਦਿਖਾਇਆ ਕਿ ਕਿਸ ਤਰ੍ਹਾਂ ਸਾਡੇ ਗੁਰੂ ਸਾਹਿਬ ਸਾਹਿਬਾਨ ਨੇ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ ਦੇ ਜਿਹੜਾ ਸਾਡੀ ਜ਼ਿਹਨ ਦੇ ਵਿੱਚ ਵਸਿਆ ਹੋਇਆ ਲੈਸਨ ਆ, ਉਹਨੂੰ ਗੁਰੂ ਸਾਹਿਬਾਂ ਨੇ ਕਿੰਨਾ ਪਰਪੱਕ ਕੀਤਾ ਸੀ। ਅਸੀਂ ਚਾਹੇ ਰਿਟਾਇਰਡ ਹੋ ਗਏ, ਚਾਹੇ ਅਸੀਂ ਵੱਖ-ਵੱਖ ਡਿਪਾਰਟਮੈਂਟਾਂ 'ਚ ਕੰਮ ਕਰਦੇ ਹਾਂ ਜਾਂ ਅਸੀਂ ਹਲੇ ਪੜ੍ਹਦੇ ਹਾਂ, ਪਰ ਅਸੀਂ ਪੰਜਾਬੀ ਹਾਂ। ਜਿਹੜਾ ਪੰਜਾਬੀ ਖੂਨ ਹੈ, ਉਹ ਹਰ ਹੱਦ ਨੂੰ, ਹਰ ਸੰਕਟ ਨੂੰ ਪਾਰ ਕਰਕੇ ਆਪਣਾ ਰਾਸ਼ਨ ਪਾਣੀ ਨਾਲ ਲੈ ਕੇ, ਜਿਸ ਤਰ੍ਹਾਂ ਅੱਜ ਸਾਡੇ ਨੌਜਵਾਨ ਜਿਹੜਾ ਹੈ ਕੱਲ੍ਹ ਦਾ ਜਿਹੜਾ ਸੱਦਾ ਦਿੱਤਾ ਸੀ ਕਿ ਦਸ ਤਰੀਕ ਨੂੰ ਚੰਡੀਗੜ੍ਹ ਯੂਨੀਵਰਸਿਟੀ ਪਹੁੰਚੋ, ਉਹ ਆਪਣੇ ਰਾਸ਼ਨ ਪਾਣੀ ਦੀਆਂ ਗੱਡੀਆਂ ਲੈ ਕੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪਹੁੰਚੇ। ਤੇ ਅੱਜ ਰਾਸ਼ਟਰੀ ਸਵੈਮ ਸੇਵਕ ਸੰਘ ਦੀ ਜਿਹੜੀ ਨੀਤੀ ਹੈ, ਜਿਸ ਨੇ ਹੌਲੀ-ਹੌਲੀ ਅਜਗਰ ਵਾਂਗੂ ਬਾਕੀ ਸਾਰੇ ਦੇਸ਼ ਦੀਆਂ ਜਿਹੜੀਆਂ ਡੈਮੋਕ੍ਰੈਟਿਕ ਸੰਸਥਾਵਾਂ ਨੇ ਉਹਨਾਂ ਨੂੰ ਜਕੜ ਲਿਆ, ਇਸ ਵਕਤ ਉਹਨਾਂ ਦੇ ਗਲ ਘੁੱਟੇ ਜਾ ਰਹੇ ਆ। ਜਿਵੇਂ ਡੀਯੂ ਨੂੰ ਹੈ, ਦਿੱਲੀ ਯੂਨੀਵਰਸਿਟੀ ਦਾ ਦੇ ਵਿੱਚ ਬਹੁਤ ਪਿਛਲੇ ਲੰਬੇ ਸਮੇਂ ਤੋਂ, ਜੋ ਗਿਆਰਾਂ ਬਾਰਾਂ ਸਾਲਾਂ ਤੋਂ ਨਰਿੰਦਰ ਮੋਦੀ ਜੀ ਦੀ ਸਰਕਾਰ ਦੇ ਵਿੱਚ ਜਿਹੜੇ ਵੀ ਸਾਡੇ ਸੰਸਥਾਵਾਂ ਸੀ, ਉਹਨਾਂ ਨੂੰ ਹਰ ਥਾਂ ਤੇ ਉਹਨਾਂ ਦੇ ਗਲੇ ਘੁੱਟੇ ਅਤੇ ਔਰ ਧੜਾ ਧੜ ਯੂਨੀਵਰਸਿਟੀਆਂ ਖੋਲ੍ਹੀਆਂ, ਪ੍ਰਾਈਵੇਟ ਕਰਨ ਦਾ ਜਿਹੜਾ ਹੈ ਪੂਰਾ ਚਰਮ ਸੀਮਾ ਤੇ ਲਿਆ ਕੇ ਰੱਖਿਆ ਤੇ ਆ ਨਵੀਂ ਐਜੂਕੇਸ਼ਨ ਪਾਲਿਸੀ ਲਿਆਂਦੀ। ਤੇ ਜਿਹੜਾ ਮੌਜੂਦੇ ਮੌਜੂਦਾ ਮੁੱਦਾ ਸੀ ਪੰਜਾਬ ਦੀ, ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਸੈਨੇਟ ਨੂੰ ਖਤਮ ਕਰਕੇ, ਨਵਾਂ ਨੋਟੀਫਿਕੇਸ਼ਨ ਜਾਰੀ ਕਰਕੇ, ਪੰਜਾਬ ਦੇ ਜਿਹੜੇ ਸਿੰਡੀਕੇਟ ਨੂੰ ਖਤਮ ਕਰਕੇ, ਜਿਹੜੇ ਨੋਮੀਨੇਟ ਮੈਂਬਰ ਸੀਗੇ ਉਹਨਾਂ ਦੀ ਪਹਿਲਾਂ ਜਿਹੜੇ ਪਹਿਲਾਂ ਦਾ ਢਾਂਚਾ ਸੀਗਾ, ਜੋ ਪ੍ਰੋਸੈਸ ਸੀ ਪਹਿਲਾਂ ਵਾਲਾ, ਜੋ ਕ੍ਰਾਈਟੇਰੀਆ ਹੈ ਉਸ ਨੂੰ ਬਦਲ ਕੇ ਇੱਕ ਬਹੁਤ ਹੀ ਜਿਹੜਾ ਹੈਗਾ ਮੰਦਭਾਗਾ ਕ੍ਰਾਈਟੇਰੀਆ ਪੰਜਾਬ ਦੇ ਉੱਤੇ ਥੋਪਿਆ ਜਾ ਰਿਹਾ ਸੀ ਔਰ ਪੰਜਾਬ ਯੂਨੀਵਰਸਿਟੀ ਨੂੰ ਖੋਹਣ ਦੀਆਂ ਗੱਲਾਂ ਚੱਲ ਰਹੀਆਂ ਸੀ ਕਿ ਸਾਜ਼ਿਸ਼ਾਂ ਸੀ। ਪਰ ਅੱਜ ਪੰਜਾਬ ਦੇ ਉਹਨਾਂ ਸਪੂਤਾਂ ਨੇ ਜਿਹੜੇ ਉੱਥੋਂ ਪੜ੍ਹ ਕੇ ਆਏ ਨੇ ਯੂਨੀਵਰਸਿਟੀ ਜਾਂ ਪੜ੍ਹ ਰਹੇ ਨੇ, ਜਿਹੜੇ ਪੜ੍ਹ ਰਹੇ ਨੇ ਉਹ ਅੱਗੇ ਆਏ। ਜਿਹੜਾ ਕੰਮ ਸਾਡੀ ਪੰਜਾਬ ਸਰਕਾਰ ਨੇ ਕਰਨਾ ਸੀ ਉਹ ਸਾਡੇ ਅੱਜ ਵਿਦਿਆਰਥੀਆਂ ਨੇ ਕੀਤਾ ਤੇ ਜਿਹੜੇ ਸਾਡੇ ਪੁਰਾਣੇ ਵਿਦਿਆਰਥੀ ਉਹਨਾਂ ਯੂਨੀਵਰਸਿਟੀਆਂ ਦੇ ਜਿਹੜੇ ਘਰੇ ਬੈਠੇ ਸੀ, ਅੱਜ ਉਹ ਵੀ ਉੱਥੇ ਚੰਡੀਗੜ੍ਹ 'ਚ ਖੜੇ। ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਆ ਪੰਜਾਬ ਦੇ ਨੌਜਵਾਨਾਂ ਲਈ ਤੇ ਹਕੂਮਤਾਂ ਦੇ ਲਈ, ਖਾਸ ਤੌਰ ਤੇ ਦਿੱਲੀ ਹਕੂਮਤ ਲਈ, ਜਿਹੜੀ ਇਹ ਸੋਚਦੀ ਹੈ ਕਿ ਪੰਜਾਬ ਨੂੰ ਅਸੀਂ, ਪੰਜਾਬ ਦੇ ਵਿੱਚ ਬਹੁਤ ਸਾਰਾ ਬ੍ਰੇਨ ਆ ਜਿਹੜਾ ਡਰੇਨ ਹੋ ਚੁੱਕਿਆ ਤੇ ਬਹੁਤ ਸਾਰਾ ਜਿਹੜਾ ਬ੍ਰੇਨ ਆ ਸਾਡਾ ਉਹ ਇੱਥੇ ਨਸ਼ਿਆਂ 'ਚ ਜਿਹੜਾ ਗਰਕ ਚੁੱਕਿਆ ਤੇ ਬਹੁਤ ਸਾਰਾ ਬ੍ਰੇਨ ਆ ਸਾਡਾ ਜਿਹੜਾ ਉਹ ਅੱਜ ਆਪਦੀ ਬੇਰੁਜ਼ਗਾਰੀ ਕਰਕੇ, ਇੱਥੋਂ ਦੀ ਅੱਤ ਦੀ ਮਹਿੰਗਾਈ ਕਰਕੇ, ਬਹੁਤ ਰਾਸ਼ਟਰੀ ਕੰਪਨੀਆਂ ਦੀ ਚਮਕ ਦਮਕ ਦੇ ਵਿੱਚ ਕਰਕੇ ਉਹ ਸਾਡਾ ਨੌਜਵਾਨ ਚੁੰਧਿਆਇਆ ਫਿਰਦਾ। ਪਰ ਨਹੀਂ, ਜਦੋਂ ਜਦੋਂ ਪੰਜਾਬ ਦੇ ਢਾਂਚੇ ਦੇ ਉੱਤੇ, ਦੇਸ਼ ਦੇ ਫੈਡਰਲ ਢਾਂਚੇ ਦੇ ਉੱਤੇ ਜਿਹੜਾ ਹੈ ਸਰਕਾਰਾਂ ਨੇ, ਕਿਸੇ ਵੀ ਸਰਕਾਰ ਨੇ ਅਟੈਕ ਕੀਤਾ ਤਾਂ ਪੰਜਾਬੀ ਮਾਨਸ ਆ ਜਿਹੜਾ ਉਹ ਸਾਹਮਣੇ ਆਇਆ। ਅੱਜ ਪੰਜਾਬ ਦੇ ਪੁੱਤਾਂ ਨੇ, ਪੰਜਾਬ ਦੇ ਵਿਦਿਆਰਥੀਆਂ ਨੇ, ਤੇ ਮੈਂ ਮੈਨੂੰ ਤਾਂ ਅੱਜ ਕੋਈ ਐਂ ਲੱਗਿਆ ਹੀ ਨਹੀਂਗਾ ਜਿਹੜਾ ਉਸ ਯੂਨੀਵਰਸਿਟੀ ਦੇ ਵਿੱਚ ਅੱਜ ਉਹ ਬਜ਼ੁਰਗ ਹੋਵੇ। ਮੈਨੂੰ ਤਾਂ ਡਾਕਟਰ ਪਿਆਰੇ ਲਾਲ ਗਰਗ ਜੀ ਜਿਹੜੇ ਕਿ ਖੁਦ ਯੂਨੀਵਰਸਿਟੀਆਂ ਦੇ ਵੀਸੀ ਰਹੇ ਨੇ, ਅੱਜ ਉਹ ਵੀ ਵਿਦਿਆਰਥੀ ਬਣੇ ਖੜੇ ਸੀ। ਪ੍ਰੋਫੈਸਰ ਮਨਜੀਤ ਸਿੰਘ ਵਰਗੇ ਵਿਦਿਆਰਥੀ ਬਣੇ ਖੜੇ ਸੀ। ਹੋਰ ਬੜੇ ਚਾਦਰੇ ਬੰਨ੍ਹ ਕੇ ਬਾਬੇ ਆਏ ਉੱਥੇ। ਜਿਉਂਦੇ ਰਹੋ, ਵਸਦੇ ਰਹੋ। ਤੁਹਾਡਾ ਹੌਸਲਾ ਸਾਡੇ ਵਿਦਿਆਰਥੀਆਂ ਦੇ ਲਈ, ਸਾਡੇ ਬੱਚਿਆਂ ਲਈ ਇਸੇ ਤਰ੍ਹਾਂ ਬਣਿਆ ਰਹਿਣਾ ਚਾਹੀਦਾ। ਤੇ ਨੌਜਵਾਨਾਂ ਨੂੰ ਇੱਕ ਬੜਾ ਵੱਡਾ ਅੱਜ ਮੈਸੇਜ ਮਿਲਿਆ ਕਿ ਜੇਕਰ ਨੌਜਵਾਨ ਉੱਠ ਖੜਨ, ਔਰ ਮੈਂ ਕਹੂੰਗਾ ਸਮੁੱਚੇ ਭਾਰਤ ਦੇ ਨੌਜਵਾਨਾਂ ਨੂੰ ਉੱਠਣਾ ਚਾਹੀਦਾ, ਜਿਹੜੇ ਦਬੇ ਪਏ ਨੇ, ਜਿਹੜੇ ਜਿਹੜੇ ਸੋਚੀ ਬੈਠੇ ਨੇ, ਜਿਹੜੇ ਵਿਚਾਰੇ ਆਪਣੇ ਉਹਨਾਂ ਨੂੰ ਦਿਸਦਾ ਨਹੀਂ, ਉਹ ਅੱਜ ਦੇ ਪ੍ਰਦਰਸ਼ਨ ਤੋਂ ਇਹ ਸਬਕ ਲੈਣ ਕਿ ਕਿਸ ਤਰ੍ਹਾਂ ਕੇਂਦਰ ਸਰਕਾਰ ਨੂੰ ਪੰਜਾਬ ਦੇ ਵਿਦਿਆਰਥੀਆਂ ਨੇ ਜਿਹੜਾ ਹੈ ਥੁੱਕ ਕੇ ਚਟਾਇਆ। ਸਲੂਟ ਆ ਉਹਨਾਂ ਸਾਰੇ ਵਿਦਿਆਰਥੀਆਂ, ਸਾਰੀਆਂ ਵਿਦਿਆਰਥੀ ਜਥੇਬੰਦੀਆਂ ਨੂੰ, ਸਾਰੀਆਂ ਹੀ ਤਮਾਮ ਜਿਹੜੀਆਂ ਸੰਘਰਸ਼ੀ ਜਥੇਬੰਦੀਆਂ ਨੇ ਵਿਦਿਆਰਥੀਆਂ ਦੀਆਂ, ਅਧਿਆਪਕਾਂ ਦੀਆਂ, ਹੋਰ ਮੁਲਾਜ਼ਮ ਕਿਸਾਨ ਜਥੇਬੰਦੀਆਂ ਜਿਹੜੀਆਂ ਅੱਜ ਪੰਜਾਬ ਯੂਨੀਵਰਸਿਟੀ ਪਹੁੰਚੀਆਂ ਨੇ। ਔਰ ਪੰਜਾਬ ਦੇ ਨੌਜਵਾਨਾਂ ਨੂੰ ਇਸ ਗੱਲ ਤੋਂ ਸਬਕ ਲੈਣਾ ਚਾਹੀਦਾ ਕਿ ਆਓ ਜਿਹੜੇ ਨਾਚ ਗਾਣਿਆਂ ਦੀ ਥਾਂ ਤੇ ਖੇਡ ਮੈਦਾਨਾਂ 'ਚ ਜਾਣਾ ਚਾਹੀਦਾ, ਪਰ ਇਕੱਲੇ ਖੇਡ ਮੈਦਾਨਾਂ 'ਚ ਹੀ ਨਾ ਤੁਰੇ ਫਿਰੋ, ਸਿਆਸਤ ਦੇ ਖੇਡ ਮੈਦਾਨ ਦੇ ਵਿੱਚ ਵੀ ਉਤਰੋ ਤੇ ਤੁਹਾਡੇ ਵੀਰ ਮੂਹਰੇ ਖੜੇ ਨੇ, ਤੁਹਾਡੀਆਂ ਭੈਣਾਂ, ਅੱਜ ਸਾਡੀਆਂ ਬੱਚੀਆਂ ਨੇ ਕਿਸ ਤਰ੍ਹਾਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਨੱਕ ਨਾਲ ਲਕੀਰਾਂ ਕਢਾਤੀਆਂ। ਇੱਕ ਬੜੀ ਵਧੀਆ ਪੰਜਾਬ ਦੇ ਵਿੱਚ ਸਾਰੇ ਤਸਵੀਰ ਦੀ ਇੱਕ ਸਾਡੀ ਲੜਕੀ ਨੌਜਵਾਨ ਧੀ ਵਾਇਰਲ ਹੋ ਰਹੀ ਹੈ, ਕਿਸ ਤਰ੍ਹਾਂ ਉਹ ਜਿਹੜਾ ਪੁਲਿਸ ਮੁਲਾਜ਼ਮਾਂ ਨੂੰ ਕਹਿੰਦੀ ਆ ਵੀ ਖਬਰਦਾਰ ਜੇ ਮੇਰੀ ਮੇਰੀ ਸ਼ਰਟ ਨੂੰ ਹੱਥ ਲਾਇਆ, ਜੇ ਅੱਗੇ ਵਧੀਆਂ ਪਿੱਛੇ ਹਟ ਜਾ।
ਤਾਂ ਉਹ ਅੱਜ ਫੇਰ ਸਾਡੀਆਂ ਚਿੜੀਆਂ ਨੇ ਬਾਜਾਂ ਨਾਲ ਲੜਨ ਦਾ ਜਿਹੜਾ ਵੱਲ ਸੀ, ਗੁਰੂ ਸਾਹਿਬਾਂ ਨੇ ਕਿਹਾ ਕਿ ਸਵਾ ਲੱਖ ਸੇ ਲੜਾਊਂ ਇੱਕ ਲੜਾਊਂ, ਤਭੀ ਗੋਬਿੰਦ ਸਿੰਘ ਨਾਮ ਕਹਾਊਂ, ਅੱਜ ਉਹ ਸਿੱਧ ਕੀਤਾ। ਚਿੜੀਆਂ ਕੋਲੋਂ ਬਾਜ ਤੁੜਾਊਂ, ਅੱਜ ਚਿੜੀਆਂ ਨੇ ਬਾਜਾਂ ਦੇ ਖੰਭ ਨੋਚ ਕੇ ਸੁੱਟ ਦਿੱਤੇ। ਬਹੁਤ ਵਧੀਆ ਲੱਗਿਆ, ਬਹੁਤ ਵਧੀਆ। ਜਿਉਂਦੇ ਰਹੋ ਪੰਜਾਬੀ ਦਰਸ਼ਨਿਕੋ, ਜਿਹੜੇ ਸਾਡੀ ਨੌਜਵਾਨ ਪੀੜ੍ਹੀ ਨੂੰ ਹਰ ਪੱਖ ਤੋਂ ਹਰ ਵੇਲੇ ਸੁਚੇਤ ਕਰਦੇ ਰਹਿੰਦੇ ਹੋ। ਬਹੁਤ ਗਰਦਿਸ਼ਾਂ ਦੇ ਵਿੱਚ, ਬਹੁਤ ਅੰਧਘੋਰ ਦੇ ਵਿੱਚ ਵੀ ਤੁਸੀਂ ਦੀਵੇ ਜਗਾਈ ਰੱਖਦੇ ਹੋ। ਪਾਲੀ ਭੁਪਿੰਦਰ ਜੀਆਂ ਦੇ ਨਾਟਕ ਜਿਹੜੇ ਸਟੇਜਾਂ ਤੇ ਚੱਲਦੇ ਸੀ, ਕਿਸੇ ਟਾਈਮ ਬਗਾਵਤ ਦੀਆਂ ਚੰਗਿਆੜੀਆਂ ਉਗਦੀਆਂ ਦੇਖਣਾ ਚਾਹੁੰਦੇ ਸੀ, ਇੱਥੇ ਬੰਬ ਬਲਾਸਟ ਬਣ ਕੇ ਬਲਾਸਟ ਹੁੰਦੇ ਦੇਖਣੇ ਚਾਹੁੰਦੇ ਸੀ। ਅੱਜ ਪੰਜਾਬ ਦੇ ਨੌਜਵਾਨਾਂ ਦਾ ਗੁੱਸਾ ਆਪਦੇ ਹੱਕਾਂ ਤੇ ਜਦੋਂ ਡਾਕੇ ਪਏ, ਉਹ ਬਲਾਸਟ ਬਣ ਕੇ ਉੱਭਰਿਆ। ਪਰ ਚਲੋ ਸ਼ੁਕਰ ਹੈ ਕੇਂਦਰ ਸਰਕਾਰ ਦਾ, ਜਿਨ੍ਹਾਂ ਨੇ ਆਪਣਾ ਨੋਟੀਫਿਕੇਸ਼ਨ ਲੈ ਲਿਆ, ਪੰਜਾਬ ਨੂੰ ਬਲਦੀ ਦੇ ਬੂਹੇ ਬੂਥੇ ਦੇ ਵਿੱਚ ਨਹੀਂ ਧੱਕਿਆ। ਸੋ ਇੱਕ ਵਾਰੀ ਫੇਰ ਤਮਾਮ ਸਾਰੇ ਗਾਈਡਸ ਦਾ, ਤਮਾਮ ਸਾਰੇ ਉਹਨਾਂ ਦਾਰਸ਼ਨਿਕਾਂ ਦਾ ਜਿਨ੍ਹਾਂ ਨੇ ਵਿਦਿਆਰਥੀਆਂ ਦੇ ਵਿੱਚ ਇਹ ਚਿੰਗਣ ਭਰੀ ਤੇ ਬੱਚਿਆਂ ਨੂੰ ਯੂਨੀਵਰਸਿਟੀ ਨਾਲ ਜੋੜਿਆ। ਅੱਜ ਆਪਣੇ ਮੱਕੇ ਮਦੀਨੇ ਨੂੰ, ਆਪਣੇ ਸਭ ਤੋਂ ਪਵਿੱਤਰ ਸਥਾਨ ਨੂੰ, ਆਪਣੇ ਹਰਿਮੰਦਰ ਨੂੰ ਫਿਰ ਬਚਾਇਆ। ਵਿੱਦਿਆ ਵਿਦਿਆਰਥੀਆਂ ਦੇ ਲਈ ਇਹ ਯੂਨੀਵਰਸਿਟੀਆਂ ਸਾਡੇ ਮੱਕੇ ਮਦੀਨੇ ਨੇ, ਸਾਡੇ ਹਰਿਮੰਦਰ ਆ, ਸਾਡੇ ਕਾਬੇ ਆ, ਸਾਡਾ ਸਭ ਕੁਝ ਆ, ਸਾਡਾ ਈਮਾਨ ਹੈ। ਅਸੀਂ ਉੱਥੋਂ ਹੀ ਤਾਂ ਬਣ ਕੇ ਉੱਭਰਨਾ, ਉੱਥੋਂ ਹੀ ਤਾਂ ਭਾਰਤ ਦੇਸ਼ ਦੀ ਤਕਦੀਰ ਲਿਖਣੀ ਹੈ, ਉੱਥੋਂ ਹੀ ਤਾਂ ਅਸੀਂ ਦੁਨੀਆ ਦੇ ਵਿੱਚ ਇੱਕ ਸੁਨੇਹਾ ਦੇਣਾ, ਦੁਨੀਆ ਦੇ ਵਿੱਚ ਜੋ ਅੰਧਘੋਰ ਫੈਲਿਆ ਹੋਇਆ, ਜਿਹੜੀ ਇਹ ਨਿਆਂ ਫੈਲਿਆ ਹੋਇਆ, ਉਸ ਨੂੰ ਇਹਨਾਂ ਯੂਨੀਵਰਸਿਟੀਆਂ ਦੇ ਵਿੱਚੋਂ ਤਾਂ ਹੀ ਅਸੀਂ ਜਿਹੜਾ ਹੈ ਨਿਆਂ ਦੇਣਾ ਹੈ, ਬਰਾਬਰਤਾ ਬਖਸ਼ਣੀ ਹੈ। ਸੋ ਬਹੁਤ ਖੁਸ਼ ਹੋਇਆ ਮਨ ਅੱਜ ਦੀਆਂ ਸਵੇਰ ਦੀਆਂ ਖਬਰਾਂ ਦੇਖ ਕੇ। ਔਰ ਦੋਸਤੋ, ਸਾਡਾ ਇਹ ਸੁਨੇਹਾ ਬਾਕੀ ਨੌਜਵਾਨਾਂ ਤੱਕ ਜ਼ਰੂਰ ਪਹੁੰਚਾਓ। ਮੈਂ ਖਾਸ ਤੌਰ ਤੇ ਜਿਹੜੇ ਅਤੀ ਗਰੀਬ ਪਰਿਵਾਰਾਂ ਦੇ ਬੱਚੇ ਨੇ, ਜਿਹੜੇ ਕਿਸੇ ਨਾ ਕਿਸੇ ਕਰਕੇ ਨਿਰਾਸ਼ ਹੋਏ ਫਿਰਦੇ ਨੇ, ਕਿ ਬਹੁਤ ਸਾਰੇ ਉਹਨਾਂ ਨੂੰ ਮਿਹਨਤ ਕਰਨੀ ਪੈਂਦੀ ਆ, ਮਜ਼ਦੂਰੀਆਂ ਕਰਨੀਆਂ ਪੈਂਦੀਆਂ, ਅੱਜ ਤੁਹਾਡਾ ਮੱਕਾ ਮਦੀਨਾ ਬਚਾਇਆ ਉਹਨਾਂ ਸਰਦੇ ਵਰਦੇ ਘਰਾਂ ਦੇ ਲੜਕਿਆਂ ਨੇ। ਤੁਸੀਂ ਆਓ ਯਾਰ, ਮਜ਼ਦੂਰਾਂ ਦੇ ਧੀ ਪੁੱਤ ਆਓ, ਇਹਨਾਂ ਯੂਨੀਵਰਸਿਟੀ 'ਚ ਜਾ ਕੇ ਆਇਆ ਕਰੋ। ਕੋਈ ਜ਼ਰੂਰੀ ਨਹੀਂ ਹੈ ਕਿ ਤੁਸੀਂ ਵੀ ਸੋਹਣੇ ਕੱਪੜੇ ਪਾਏ ਹੋਣ, ਕੋਈ ਗੱਲ ਨਹੀਂ, ਜਿਸ ਤਰ੍ਹਾਂ ਦੇ ਵੀ ਸਸਤੇ ਕੱਪੜੇ ਹੁੰਦੇ ਨੇ, ਤੁਸੀਂ ਕੰਮ ਕਰਦੇ ਕਰਦੇ, ਬਹੁਤ ਸਾਰੇ ਨੌਜਵਾਨ, ਮੈਂ ਵੀ ਇਸੇ ਤਰ੍ਹਾਂ ਪੜ੍ਹਦਾ ਹੁੰਦਾ ਸੀ, ਤੇ ਇੱਕ ਵਾਰੀ ਯੂਨੀਵਰਸਿਟੀ ਜ਼ਰੂਰ ਜਾਇਆ ਕਰੋ, ਉਹਨਾਂ ਲਈ ਸਮਾਂ ਕੱਢਿਆ ਕਰੋ। ਜਦੋਂ ਕੋਈ ਅੱਜ ਵਰਗੀ ਕਾਲ ਹੋਵੇ ਤਾਂ ਜਾਣਾ ਚਾਹੀਦਾ। ਮੈਂ ਇਸ ਲਈ ਮਾਫੀ ਚਾਹੁੰਦਾ ਕਿ ਮੈਨੂੰ ਜਾਣਾ ਚਾਹੀਦਾ ਸੀ, ਬਟ ਅਨਫੋਰਚੂਨੇਟਲੀ ਕਈ ਦਿਨਾਂ ਬਾਅਦ ਸਕੂਲ ਗਏ ਆ ਤਾਂ ਜਾਇਆ ਨਹੀਂ ਗਿਆ। ਪਰ ਫਿਰ ਵੀ ਬਹੁਤ ਖੁਸ਼ ਹੋਇਆ ਮਨ ਦੇਖ ਕੇ। ਅੱਜ ਦੇ ਪੰਜਾਬ ਦੇ ਨੌਜਵਾਨਾਂ ਨੂੰ ਸਤ ਸਲਾਮਾ, ਸਲੂਟ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।